ਹਜੇ ਜਿੱਥੋਂ ਪਰਿਕਰਮਾ ਸ਼ੁਰੂ ਹੁੰਦੀ ਆ, ਉੱਥੇ ਜਾ ਕੇ ਪੈਰ ਧਰਿਆ ਹੀ ਆ ਤੇ ਮੈਂ ਸ਼ੁਕਰਾਨਾ ਕੀਤਾ। ਮੈਂ ਕਿਹਾ thank you Waheguru, ਵਧੀਆ ਇਦਾਂ ਹੀ ਸਾਥ ਦਿੰਦੇ ਰਹੋ ਨਾ, ਜੋ ਵੀ ਆਪਣੇ ਮਨ 'ਚ ਮੈਂ ਕਿਹਾ। ਤੇ ਨਾਲ ਹੀ ਇੱਕ ਮੁੰਡਾ ਆਇਆ ਮੇਰੇ ਕੋਲ ਤੇ ਕਹਿੰਦਾ, ਵੀਰੇ ਦੇਖਿਆ ਕਿਤੇ? ਮੈਂ ਕਿਹਾ ਕਿੱਥੇ? ਕਹਿੰਦਾ ਯਾਰਨ ਮੁੱਲੇ ਵਾਲਾ ਤਾਂ ਨਹੀਂ ਤੂੰ ਦੀਪ? ਮੈਂ ਕਿਹਾ ਹਾਂ, ਮੈਂ ਉਹੀ ਆ। ਅੱਛਾ। ਫਿਰ ਉਹਨੇ ਉਹ ਨਾਲ ਦੇ ਨੂੰ ਬੁਲਾਇਆ, ਦੇਖ ਉਹ ਆ ਦੇ ਯਾਰਨ ਮੁੱਲੇ ਵਾਲਾ, ਟਿੰਕਾ ਕਿੱਥੇ ਆ? ਫਿਰ ਉਹ ਮੈਨੂੰ ਪੁੱਛਣ ਲੱਗ ਪਿਆ, ਕਿਉਂਕਿ ਹਰੀਸ਼ ਤੇ ਟਿੰਕੇ ਦਾ ਮੇਰਾ ਬਹੁਤ ਉਹ 'ਚ ਬੌਂਡਿੰਗ ਸੀ ਨਾ। ਤੇ ਕਹਿੰਦੇ ਟਿੰਕਾ ਕਿੱਥੇ ਆ? ਉੱਥੋਂ ਲੈ ਕੇ ਮੈਨੂੰ ਜਿੱਥੇ ਆਪਣਾ ਪ੍ਰਸ਼ਾਦ ਨਹੀਂ ਪ੍ਰਸ਼ਾਦ ਮਿਲਦਾ ਭਾਜੀ, ਉੱਥੋਂ ਤੱਕ ਪਹੁੰਚਣ ਨੂੰ 3.5 4 ਘੰਟੇ ਲੱਗ ਗਏ।
ਰਾਈਟ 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 ਵਾਓ।
ਇੱਦਾਂ ਮੇਰਾ ਨਾ ਨਵਾਂ ਨਵਾਂ ਟੈਟੂ ਬਣਾਇਆ ਸੀ YH ਦਾ ਮੈਂ ਇੱਥੇ, ਉਹ ਛਿੱਲਿਆ ਗਿਆ, ਖੂਨ ਖੂਨ। ਫਿਰ ਸੇਵਾਦਾਰ ਆਏ, ਉਹਨਾਂ ਨੇ ਮੈਨੂੰ ਕਿਤੇ ਬਚਾ ਕੇ ਪਹਿਲਾਂ ਬਿਠਾਇਆ, ਕਹਿੰਦੇ ਪਾਣੀ ਪੀ, ਸਾਹ ਲੈ, ਤੂੰ ਇਕੱਲਾ ਕਿੱਦਾਂ ਆ ਗਿਆ ਇੱਥੇ?